ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕਵੈਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰਾ ਮੋਬਾਈਲ ਨੰਬਰ ਹੈ ਬਾਈ ਜੀ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਹੈ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਤੁਸੀਂ ਆਪਣੀ ਐਡ ਲਵਾ ਸਕਦੇ ਹੋ। ਅੱਜ ਆਪਾਂ ਤੁਹਾਡੇ ਲਈ ਇਸ ਵੀਡੀਓ ਚਾਰ Tractor ਲੈ ਕੇ ਆਏ। ਪਹਿਲਾ Tractor ਹੈਗਾ ਬਾਈ ਜੀ ਫੋਰਡ ਸੱਤੀ ਸੌ ਤੇ ਮੋਬਾਈਲ ਨੰਬਰ ਹੈਗਾ ਵੀਰ ਦਾ ਜੀ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ, ਚੁਰਾਸੀ ਦੋ ਸੌ ਸਤੱਤਰ ਤੇ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਹੁਣ ਆਪਾਂ ਗੱਲ ਕਰਦੇ ਹਾਂ Tractor ਦੇ ਮਾਡਲ ਬਾਰੇ। ਉੱਨੀ ਸੌ ਉਨਾਨਵੇਂ ਮਾਡਲ Tractor ਹੈਗਾ ਬਾਈ ਜੀ, ਉੱਨੀ ਸੌ ਉਨਾਨਵੇਂ ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਹੈਗਾ। ਸਾਰਾ Tractor ਬਾਈ ਜੀ ਵਧੀਆ ਪਿਆ ਹੈਗਾ, ਪੂਰੀ ਵਧੀਆ ਹਾਲਤ ਆ। ਇੰਜਨ ਗੀਅਰ ਲਿਫਟ ਦੀ ਵਧੀਆ ਗਾਰੰਟੀ ਹੈਗੀ Tractor ਦੀ, ਬਾਹੀ ਤੇ ਚੱਲਿਆ ਹੋਇਆ Tractor ਆ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਐਮ ਆਰ ਐਫ company ਦੇ ਆ, ਪੰਤਾਲੀ ਤੋਂ ਪੰਜਾਹ ਪੈਸੇ Tractor ਦੇ ਟਾਇਰ ਪਏ ਆ ਬਾਈ ਜੀ, ਬਾਈ ਤੇ ਚੱਲਿਆ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਤੇ ਇਹ ਸੈਲਫ ਸਟਾਰਟ Tractor ਆ। ਇਹ Tractor ਦੇ ਮਗਰਿਆੜ ਵਗੈਰਾ ਬਦਲੇ ਹੋਏ ਨੇ ਬਾਈ ਜੀ ਤੇ ਰੇਟ ਹੈਗਾ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲੇ ਕਰਤਾਰ ਵੱਡੀ ਕੰਬਾਈਨ ਆ। ਮੋਬਾਈਲ ਨੰਬਰ ਹੈਗਾ ਵੀਰ ਦਾ ਚੁਰਾਨਵੇਂ ਇੱਕ ਸੌ ਇਕਹੱਤਰ ਸੈਂਤੀ ਦੋ ਸੌ ਤੀਹ, ਚੁਰਾਨਵੇਂ ਇੱਕ ਸੌ ਇਕਹੱਤਰ ਸੈਂਤੀ ਦੋ ਸੌ ਤੀਹ ਬਾਈ ਦਾ ਮੋਬਾਈਲ ਨੰਬਰ ਆ। ਤੇ ਬਾਈ ਜੀ ਕੰਬਾਈਨ ਹੈਗੀ ਆ ਦੋ ਹਜ਼ਾਰ ਸੱਤ ਮਾਡਲ ਕੰਬਾਈਨ ਆ ਗਈ ਬਾਈ ਜੀ, ਦੋ ਹਜ਼ਾਰ ਸੱਤ ਮਾਡਲ ਕੰਬਾਈਨ ਆ ਗਈ, ਪੂਰੇ ਵਧੀਆ ਹਾਲਤ ਦੀ ਕੰਬਾਈਨ ਪਈ ਆ ਗਈ, ਬਿਲਕੁਲ ਓਕੇ ਆ। ਐਸਐਮਐਸ ਲੱਗਿਆ ਹੋਇਆ ਹੈਗਾ ਕੰਬਾਈਨ ਦੇ, ਪੰਜਾਬ ਨੰਬਰ ਦੀ ਕੰਬਾਈਨ ਆ ਇਹ, ਸਾਰਾ ਕੁਝ ਓਕੇ ਆ ਕੰਬਾਈਨ ਦਾ। ਟਾਇਰ ਵਧੀਆ ਹਾਲਤ ਦੇ ਟਾਇਰ ਪਏ ਹੈਗੇ, ਇੰਜਨ ਦੀ ਵਧੀਆ ਪਈ ਆ ਕੰਬਾਈਨ ਪੂਰੀ ਬਾਈ ਜੀ, ਸਾਰਾ ਕੁਝ ਓਕੇ ਪਿਆ। ਰੰਗ ਪੇਂਟ ਵੇਖੋ ਵਧੀਆ ਹਾਲਤ ਪਈ ਆ ਹਨਾ, ਗਰਾਰੇ ਵਗੈਰਾ ਬਿਲਕੁਲ ਨਵੇਂ ਪਏ, ਵਧੀਆ ਹਾਲਤ ਦੀ ਕੰਬਾਈਨ ਆ, ਥੋੜੀ ਘੱਟ ਚੱਲੀ ਹੋਈ ਹੈ ਸੀਜ਼ਨ ਇਹ। ਜੇਕਰ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਪਝੱਤਰ ਤੋਂ ਸੱਤਰ ਤੋਂ ਪਝੱਤਰ ਪੈਸੇ ਟਾਇਰ ਪਏ ਆ ਕੰਬਾਈਨ ਦੇ, ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਤੇ ਰੇਟ ਬਿਲਕੁਲ ਜਾਇਜ਼ ਆ। ਰੇਟ ਇਹਦਾ ਹੈਗਾ ਗਾ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਇਆ ਮੁੱਲ ਹੈਗਾ ਬਾਈ ਜੀ, ਪੰਜ ਲੱਖ ਤੇ ਨੱਬੇ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਅਗਲੇ Tractor ਬਾਰੇ। ਅਗਲਾ Tractor ਹੈਗਾ ਬਾਈ ਜੀ ਨਿਊ ਹੋਲੈਂਡ Tractor ਆ ਤੇ ਮੋਬਾਈਲ ਨੰਬਰ ਹੈਗਾ ਵੀਰ ਦਾ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਬਾਈ ਜੀ Tractor ਦੇ ਮਾਡਲ ਬਾਰੇ ਤੇ ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ। ਦੋ ਹਜ਼ਾਰ ਅੱਠ ਮਾਡਲ Tractor ਹੈਗਾ ਬਾਈ ਜੀ, ਦੋ ਹਜ਼ਾਰ ਅੱਠ ਮਾਡਲ ਆ, ਪੰਜਾਬ ਨੰਬਰ ਦਾ Tractor ਆ ਇਹ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ 'ਚ ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ, ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ, ਪਾਵਰ ਸਟੀਅਰਿੰਗ Tractor ਆ, ਸਾਈਡ ਗੀਅਰ Tractor ਆ ਇਹ, ਤੇਲ ਬ੍ਰੇਕਾਂ 'ਚ ਆ, ਡਬਲ ਕਲੱਚ Tractor ਆ। ਸਾਰਾ Tractor ਬਾਈ ਜੀ ਬਿਲਕੁਲ ਓਕੇ ਆ ਕੰਡੀਸ਼ਨ ਆ, ਬਾਹੀ ਤੇ ਚੱਲਿਆ ਹੋਇਆ ਵਾ, ਤੁਸੀਂ ਵੀ ਆਪਦਾ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਜੇਕਰ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ, ਨੱਬੇ ਤੋਂ ਪਚਾਨਵੇਂ ਪੈਸੇ Tractor ਦੇ ਟਾਇਰ ਪਏ ਆ ਬਾਈ ਜੀ, ਨੱਬੇ ਤੋਂ ਪਚਾਨਵੇਂ ਪੈਸੇ Tractor ਦੇ ਟਾਇਰ ਪਏ ਆ, ਕੰਪਨੀ ਦੇ ਟਾਇਰ ਨੇ, ਪੂਰੇ ਵਧੀਆ ਹਾਲਤ ਦੇ ਟਾਇਰ ਪਏ ਆ। ਤੇ ਡਿਮਾਂਡ ਇਹਦੀ ਹੈਗੀ ਆ ਬਾਈ ਜੀ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਮੁੱਲ ਹੈਗਾ ਬਾਈ ਜੀ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ। ਮੌਕੇ ਤੇ ਪੂਰਾ ਸੋਹਣਾ ਵੀਰ ਹੋਣਾਂ ਕਹਿੰਦੇ ਆਪਾਂ ਮਾਣ ਤਾਣ ਕਰ ਦਿਆਂਗੇ। ਅਗਲਾ ਸੰਦ ਹੈਗਾ ਬਾਈ ਜੀ ਸੋਨਾਲੀਕਾ Tractor ਆ, ਚੁਰਾਨਵੇਂ ਇੱਕ ਸੌ ਛਿਹੱਤਰ ਉੱਨੀ ਤਿੰਨ ਸੌ ਚੌਂਹਠ, ਚੁਰਾਨਵੇਂ ਇੱਕ ਸੌ ਛਿਹੱਤਰ ਉੱਨੀ ਤਿੰਨ ਸੌ ਚੌਂਹਠ ਵੀਰ ਦਾ ਮੋਬਾਈਲ ਨੰਬਰ ਆ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ Tractor ਦੇ ਮਾਡਲ ਬਾਰੇ, ਸਾਰੀ ਜਾਣਕਾਰੀ ਦਿੰਦੇ ਹਾਂ। ਦੋ ਹਜ਼ਾਰ ਬਾਰਾਂ ਮਾਡਲ Tractor ਹੈਗਾ ਇਹ, ਪੰਜਾਬ ਨੰਬਰ ਦਾ Tractor ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ। ਇੰਜਣ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ Tractor ਦੀ। ਸਾਈਡ ਗੇਅਰ Tractor ਆ, ਪਾਵਰ ਸਟੀਅਰਿੰਗ ਆ। ਬਾਈ ਜੀ, ਜਿਵੇਂ ਆਪਾਂ ਨੂੰ ਵੀਰੋ ਨੇ ਦੱਸਦੇ ਹੁੰਦੇ, ਆਪਾਂ ਉੱਦਾਂ ਹੀ ਤੁਹਾਨੂੰ ਦੱਸਦੇ ਆ, ਆਪਣੀ ਕੋਈ ਗਾਰੰਟੀ ਨਹੀਂ ਹੁੰਦੀ। ਵੀਡੀਓ 'ਚ ਆਪਾਂ ਅੱਗੇ ਵੀ ਤੁਹਾਨੂੰ ਦੱਸਦੇ ਹੁੰਦੇ ਆ। ਸਾਰਾ Tractor ਬਿਲਕੁਲ ਓਰੀਜਨਲ ਪਿਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਅੱਸੀ ਤੋਂ ਪਚਾਸੀ ਪੈਸੇ Tractor ਦੇ ਟਾਇਰ ਪਏ ਆ, ਕੰਪਨੀ ਦੇ ਟਾਇਰ ਨੇ। ਬਾਹੀ ਤੇ ਚੱਲਿਆ ਹੋਇਆ Tractor ਆ, ਤੁਸੀਂ ਵੀ ਆਪਦੀ ਤਸੱਲੀ ਕਰਕੇ, ਵਾਹ ਕੇ, ਚੈੱਕ ਕਰਕੇ ਲਿਜਾ ਸਕਦੇ ਹੋ Tractor. ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਆ। ਤੇ ਡਿਮਾਂਡ ਇਹਦੀ ਹੈਗੀ ਆ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਇਆ ਮੁੱਲ ਆ ਗਿਆ ਬਾਈ ਜੀ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਇਆ ਮੁੱਲ ਆ। ਮੌਕੇ ਤੇ ਪੂਰਾ ਸੋਹਣਾ ਵੀਰਾਂ ਨੇ ਕਹਿੰਦੇ ਆਪਾਂ ਸਾਰੇ ਸੰਦਾਂ ਦਾ ਮਾਣ ਤਾਣ ਕਰਾਂਗੇ। ਧੰਨਵਾਦ ਜੀ।